ਬਾਰਾਂ ਵਜੇ ਦੇ ਨੂੰ ਤੁਹਾਡੇ ਭਰੋਸੇ ਅਸੀਂ ਇਹਨਾਂ ਚਲ ਆਪੇ ਉੱਠ ਪਈ।
ਹਾਂ ਮੰਮੀ, ਗਿੱਲੀ ਗਿੱਲੀ ਥੋੜਾ ਕਰੀਦੀ ਆ, ਗਿੱਲੀ ਗਿੱਲੀ ਕਰ ਲਈਦੀ ਆ।
ਤੇ ਹੋਰ ਗਿੱਲੀ
ਕਹਿੰਦੇ ਇਹਨੂੰ ਸੁਕਾ ਲਈਦਾ ਪਹਿਲਾਂ।
ਕੌਣ ਆਂਦੇ?
ਨੈਟ ਨੂਟ ਤੇ ਮੈਂ ਵੀ ਵੇਖਿਆ ਹੀ ਘਰੇ।
ਨਹੀਂ, ਸੁਕਾ ਕੇ ਵੇਖੀ ਇਹਦੀ ਸਗੋਂ ਚੰਗੀ ਵਿੱਚ।
ਤੇ ਇਹ ਗਿੱਲੀ ਗਿੱਲੀ ਜਦੋਂ ਕਸੈਨ ਮਾਰਦੀ, ਓ ਮਾਈ ਗॉड।
ਨਹੀਂ, ਸੁਕਾਉਣਾ ਤੇ ਪਾਣੀ
ਦੀਦੀ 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 ਹੁਣੀ ਆਏ ਆ, ਦੀਦੀ ਹੁਣੀ।
ਸੁਕਾਉਣਾ ਤੇ ਹੁੰਦਾ ਵਾ ਇਹ ਪਾਣੀ ਸੁਕਾਉਣਾ ਹੁੰਦਾ ਜਦੋਂ ਬਣਾ ਕੇ ਤੇ ਉਦੋਂ ਕਿ ਹੁਣ ਤੇ ਪਾਣੀ ਰਹਿ ਗਿੱਲੀ ਹੋਈ।
ਨਿਊ ਸੂਟ ਦੀਦੀ। ਕੀ ਪਤਾ ਇਹ ਪਈ ਕਿ ਮੈਂ ਤਾਂ ਸੁਣਿਆ ਵੀ ਇਹਨੂੰ ਸੁਕਾ ਲਈਦਾ ਤੇ ਫਿਰ ਤੜਕਾ ਲਾਈਦਾ, ਫਿਰ ਨਹੀਂ ਤੇ ਕੌੜੀ ਬਣਦੀ, ਕਸੈਲੀ ਨਹੀਂ ਬਣਦੀ।
ਹੂੰ ਸੁਕਾ।
ਵਾਓ ਦੀਦੀ, ਨਿਊ ਸੂਟ।
ਸਿਰਫ ਉਦੋਂ ਨਹੀਂ ਵਿੱਚ ਪਾਣੀ ਹੋਣਾ ਚਾਹੀਦਾ, ਰਿੰਨ ਰਿੰਨ ਕੇ ਨਾ
ਹੂੰ ਉੱਠ ਪਈ ਸੈਮੀ ਨੂੰ ਗਿਆ ਮੁੰਡਾ ਸਕੂਲੇ?
ਪਾਣੀ। ਹੂੰ, ਮੁੰਡਾ ਤੇ ਵਿਚਾਰੇ ਗਏ ਨੂੰ ਘੰਟਾ ਡੇਢ ਹੋ ਗਿਆ।
ਕੁੜੀ।
ਤੁਸੀਂ ਉੱਠਦੀਆਂ ਨੀ ਤੇ ਤੁਹਾਡੇ ਵੱਲ ਵੇਖ ਵੇਖ ਮੈਨੂੰ ਨੀਂਦ ਬੜੀ ਆਉਂਦੀ ਆ।
ਉੱਠ ਪਾ ਦੀਦੀ, ਲੈ ਤੂੰ ਵੀ ਲਾ ਲੈ।
ਸਤਿ ਸ੍ਰੀ ਅਕਾਲ ਭੈਣ ਭਰਾਵੋ, ਹੋਰ ਸੁਣਾਓ ਕੀ ਹਾਲ ਜੇ?
ਸੁਰਖੀ ਬਿੰਦੀ ਲਾ ਲੈ। ਮੰਮੀ ਨੂੰ ਲਾ ਲਾ।
ਹੋਰ ਕੀ ਕਰੀ ਜਾਂਦੇ ਹੋ ਸਾਰੇ?
ਮੰਮੀ ਲਾਉਣੀ ਆ ਲਾਲ ਸੁਰਖੀ।
ਹਾਂ ਵੇਖ ਲਓ ਭੂਆ, ਸਾਰੀ ਦਿਹਾੜੀ ਹੋ ਗਈ ਆ ਤੇ ਉਦੋਂ ਦੇ ਲੱਗ ਪਈ ਤੇ ਹੁਣ ਉੱਠ ਕੇ ਜੇ ਪਤਾ ਨੀ ਕਿੱਥੋਂ ਚਾਅ ਚੜਿਆ ਤੇ ਲਾਲ ਸੁਰਖੀ ਤੇ ਲਾਲ ਸੂਟ ਪਾ ਹੀ ਨਾਲ ਦਵਾ।
ਨਹੀਂ ਭੈਣ ਭਰਾ, ਇਦਾਂ ਹੀ।
ਜਾ ਭਾਬੀ।
ਮੰਮੀ ਆਪਣੀ ਸ਼ਰਟ ਹਟਾ।
ਸਾਡੇ ਵੀ Vlog ਚ ਅੱਜ ਮੈਨੂੰ ਗੱਲਾਂ ਤੇ ਨਹੀਂ ਹੋਣ ਡਿਆ, ਹਾਸਾ ਜ਼ਿਆਦਾ ਪਤਾ ਕੁਛ ਹਾਸਾ ਵੀ ਨਹੀਂ ਜ਼ਿਆਦਾ ਹੋਣ ਡਿਆ ਅੱਜ।
ਹਾਏ ਮਰ ਜੋ, ਕਿੰਨੀ ਕਾਲੀ ਲੱਗਣ ਡਈ। ਨਹੀਂ, ਪਰੇ ਕਰ ਲਾ ਕੇ।
ਹੋਰ ਭੈਣ ਭਰਾ ਤੁਸੀਂ ਸੁਣਾਓ?
ਮੈਂ ਕਿਹਨੂੰ ਬੁਲਾਉਂਦੀ ਆ ਗੁਰਪਿੰਦਰ, ਅਸੀਂ ਆ ਗਈਆਂ ਹਵੇਲੀ ਦੇ ਵਿੱਚ ਤੇ ਹਾਏ ਕੈਮਰਾ ਨਹੀਂ ਬਾਹੂ ਨਾ ਕਰੀ। ਚੱਲ ਅਸੀਂ ਆਈਆਂ ਹਵੇਲੀ ਵਿੱਚ ਡੰਗਰਾਂ ਨੂੰ ਕੀ ਕਰਨ, ਪਾਣੀ ਡਾਉਣ। ਗੁਰਪਿੰਦਰ ਕੌਰ ਬੈਠੀ ਹੈ ਤੇ ਮੱਝ ਇਹਨਾਂ ਦੀ ਨੂੰ ਡਈ ਪਾਣੀ ਡਾਉਣ। ਇੱਧਰ ਸਾਡੀਆਂ ਕੱਟੀਆਂ ਗਾਈਆਂ ਵੱਛੀਆਂ ਸਾਰਾ ਕੁਝ। ਤੇਰੀ ਵੀਡੀਓ ਕੀ ਬਣਾਵਾਂ? ਨਹੀਂ, ਇੱਥੇ ਪੱਠੇ ਵੱਢ ਲਏ ਜਿੱਦਣ ਨਿੰਬੂ ਤੋੜੇ ਸੀ ਉਦੋਂ ਤਾਂ ਇੱਥੇ ਹੈਗੇ ਸੀ, ਸਾਰੇ ਵੱਢ ਲਏ। ਇੱਕ ਇਹ ਕਿੰਨੇ ਦਿਨਾਂ ਦੇ ਵਿੱਚ ਡੰਗਰਾਂ ਦੇ ਹੋ ਜਾਂਦੇ ਇੱਥੋਂ ਪੱਠੇ? ਪੰਜਾਂ ਛੇ ਦਿਨਾਂ ਦੇ। ਇੱਕ ਭਾਂਡੀ ਵੱਢ ਦੇ। ਹਾਂ, ਵੱਢ ਵੱਢ ਦੇ ਜੇ। ਆ ਵੀ ਮੂੰਗਰਿਆਂ ਦੇ ਬੂਟੇ ਨਹੀਂ ਆ, ਹੈਨਾ? ਹਮ, ਆ ਭੈਣ ਭਰਾ, ਸਾਡੇ ਨਾਖਾਂ ਦਾ ਬੂਟਾ, ਨਾਖਾਂ ਦਾ।
ਕਿਹੜੇ ਅੰਦਰ?
ਪੱਠੇ ਪਾਉਣ ਆਈਆਂ ਹੁਣ ਅਸੀਂ। ਹਾਂਜੀ, ਆ ਫੜ ਕੇ ਤੁਰੀ ਫਿਰਨ ਡਈ ਵੀ ਮੈਂ ਉਹ ਗੁਰਪਿੰਦਰ ਧਾਰ ਇਦਾਂ ਕੱਢਦੀ ਹੁੰਦੀ ਆ ਨਾ ਆ ਮੰਮਾ ਮੈਂ ਅਸੀਂ ਨਾ ਧਾਰ ਕੱਢਣ ਲੱਗੇ ਆ, ਉਹਨੇ ਤਾਂ ਰੱਸੀ ਜੀ ਫੜੀ। ਗੁਰਪਿੰਦਰ, ਆ ਤੇਰੀ ਰੱਸੀ ਧਾਰ ਵਾਲੀ ਤੇ ਨਹੀਂ ਆ ਜਿਹੜੀ ਮੱਝ ਦੀਆਂ ਲੱਤਾਂ ਨੂੰ ਬੰਨ੍ਹਣੀ ਆ ਗਾਂ ਦੀਆਂ ਨੂੰ?
ਮੇਰੀ ਵੀ ਬਣਾ ਦੇ ਥੋੜੀ।
ਹਾਂ ਹਾਂ, ਚੱਲ ਤੇਰੀ ਬਣਾਉਣੀ ਆ। ਕਿੱਦਾਂ ਬਣਾਵਾਂ? ਤੂੰ ਕੀ ਕਰਨ ਡਈ ਹੁੰਦੀ?
ਇੰਦਾ।
ਹਾਂ, ਬਣਾਤੀ ਮੈਂ ਹੁਣ ਤੇਰੀ ਵੀ। ਤੇ ਭੈਣ ਭਰਾਵੋ, ਨਹੀਂ ਮੈਂ ਇਦਾਂ ਹੀ ਪਤਾ ਨਹੀਂ ਕਦੀ ਮੈਂ ਏਡੀ ਡਾਰਕ ਲਿਪਸਟਿਕ ਲਾਈ ਨਹੀਂ ਆ, ਇਦਾਂ ਹੀ ਪਤਾ ਨਹੀਂ ਹੱਥ ਆਈ ਤੇ ਮੈਂ ਲਾ ਲਈ। ਤੇ ਆ ਹੁਣ ਬਾਹਰੋਂ ਪੱਠੇ ਪਾ ਕੇ ਆਈ ਆ ਤੇ ਆਹ ਸਾਡੀ ਵਹੁਟੀ ਲੰਮੇ ਪਈ ਤੇ ਇਹਨੇ ਲਿਆਂਦੀ ਕੋਕ ਤੰਦ ਤੋਂ। ਆ ਹੁਣ ਬੈਠੀ ਆ ਮੰਮੀ ਤੇ ਨਹੀਂ ਹੈ ਨਹੀਂ ਲੱਭਣ ਡਿਆ। ਤੇ ਹਾਂ ਬਣਾ ਕੇ ਬੈਠੀ ਕੋਕ ਤੇ ਸੈਮਰੀਨ ਡਈ ਆ ਸਟਿੱਕਰ ਨਾਲ ਹੱਥ ਹੱਥ ਪੈਰ ਕਾਲੇ ਕੀਤੇ। ਆਹ ਵੇਖੋ ਤਾਂ ਮੈਂ ਵੀ ਕਿੱਧਰ ਨੂੰ ਦਿਖੂਗਾ, ਦਿਖਦਾ ਹੀ ਨਹੀਂ। ਆ ਬਾਂਹ ਦੇ ਉੱਤੇ ਮੇਰੀ ਤੇ ਵੀ ਛਪਾਇਆ। ਹਾਂ, ਬਹੂ ਰਾਣੀ ਨੇ ਵੀ ਛਪਾਇਆ, ਸਾਰੇ ਟੱਬਰ ਨੇ ਸਟਿੱਕਰ ਛਪਾਏ ਬਾਂਹ। ਵਿਖਾ ਭਲਾ ਮੈਂ ਗੁਰਪਿੰਦਰ ਤੇਰਾ ਕਿਹੜਾ? ਅੱਛਾ, ਤੇਰਾ ਏਦਾਂ ਹੀ। ਸੈਮਰੀਨ ਦੇ ਹੱਥਾਂ ਤੇ ਵੀ ਆ। ਕ੍ਰਿਸ਼ ਕ੍ਰਿਸ਼ ਦੇ ਸਾਰੇ ਛਪਾ ਖੜੇ ਆ। ਹਾਂ, ਇਹਨਾਂ ਉਹਨੂੰ ਮਹਿਕ ਨੂੰ ਬੜਾ ਸ਼ੌਂਕ ਆ। ਹਾਂ, ਸੈਮਰੀਨ ਦਾ ਹੀ ਬੜਾ। ਸਾਰੇ ਟੱਬਰ ਨੇ ਟੈਟੂ ਬਣਵਾਏ।
ਦੂਜੇ ਵੀ ਦੇਖ ਲਓ।
ਮੈਂ ਮੈਂ ਕਿ ਪੁੱਠਾ ਕ੍ਰਿਸ਼ ਹੀ ਮੇਰਾ ਤੇ ਦਿਖਣ ਡਿਆ ਸੀ। ਇੱਧਰ ਹੀ ਕਰੀ। ਹਾਂ, ਉਲਟਾ ਹੈ ਨਾ। ਇੱਧਰ ਵੀ ਹੈ ਪਰ ਇਹ ਰੱਤ ਗਿਆ ਹੋਗਾ। ਲੱਡੂ ਪੇੜੇ ਦੀ ਮਾਂ ਦੀ ਯੂਨੀਫਾਰਮ ਲਾਉਣ ਦੀ ਆ।
ਸੁੱਤਾ ਮੈਂ ਵਿਚਾਰਾ ਪਿਆ ਹਨੇਰੇ ਤੋਂ ਉੱਠਾ ਤੇ ਕੀ ਕਰੇ।
ਕਿੰਨੇ ਵਜੇ ਉੱਠਿਆ ਸੀ ਅੱਜ? ਛੇ ਵਜੇ। ਛੇ ਵਜੇ ਉੱਠਿਆ ਸੀ।
ਹੋਰ ਕਿਆ।
ਔਖਾ ਹੀ ਆ ਛੇ ਵਜੇ ਉੱਠ ਕੇ ਵੀ ਆਉਣਾ।
ਜਾਂ ਸਾਰਿਆਂ ਨੂੰ ਵੇਖ ਸਾਰੇ ਜਾਣੇ ਘਰੋਂ ਲਿਆ ਕੇ।
ਫਿਰ ਸਕੂਲ ਵੀ ਆਉਂਦਾ, ਬੱਸ ਹੀ ਉਸ ਹਿਸਾਬ ਨਾਲ ਆਉਂਦੀ, ਸਾਰੇ ਪਾਸੇ ਫਿਰ ਕੇ।
ਭੈਣ ਭਰਾਵਾ ਵੇਖੋ। ਹੈਲੋ ਭੈਣ ਭਰਾਵਾ, ਵੇਖੋ ਭੂਆ ਕੰਧ ਤੇ ਵੇਖਣ ਡਈ ਆ ਬਾਹਰ। ਤੇ ਉਹ ਸੈਮ ਨਹੀਂ ਨਾ ਆਪਾਂ।
ਨਹੀਂ ਮੈਂ
ਹਾਂ, ਭਾਬੀ ਆ ਤੇ ਭਾਬੀ ਚਲ ਗਈ ਅੰਦਰ ਤੇ ਉਹ ਤਾਂ ਆ ਜਾਇਆ ਸੀ ਸਕੂਲੋਂ, ਉਹ ਪਿਆ ਵਾ ਲੰਮੇ। ਤੇ ਮੈਂ ਕੁਛ ਨੀ, ਮੈਂ ਬਣਾਉਣ ਡਈ ਆ ਵੀਡੀਓ। ਮੈਂ ਤੁਹਾਨੂੰ ਕਿੱਦਾਂ ਆਪਣੇ ਆਪ ਨੂੰ ਵਿਖਾਵਾਂ? ਲਓ ਵੇਖ ਲਓ, ਮੈਂ ਵੀ ਤੁਹਾਨੂੰ ਦੇਖਦੀ ਆ। ਤੇ ਅੱਜ ਤੁਹਾਨੂੰ ਵਿਖਾ ਦੀ ਭਾਬੀ ਦੀ ਚਾਹ। ਤੇ ਆ ਬਣਦੀ ਆ ਭਾਬੀ ਦੀ ਚਾਹ। ਤੇ ਆ ਵੇਖ ਲਓ ਬਾਹਰ ਦਾ ਵਿਊ, ਆਂਟੀ ਬੈਠੇ ਆ। ਤੇ ਆ ਫੇਰ ਆ ਗਈ ਭਾਬੀ।
Hello guys.
ਹੈਲੋ ਗਾਇਜ਼ ਵੀਰੇ, ਆ ਚਾਹ ਬਣਾ ਕੇ ਲਿਆਂਦੀ ਆ ਭਾਬੀ ਨੇ। ਤੁਹਾਨੂੰ ਪਤਾ ਹੀ ਆ ਕਿ ਮੈਂ ਪਹਿਲੀ ਵੀਡੀਓ 'ਚ ਇਹ ਦੱਸ ਚੁੱਕੀ ਆ। ਤੇ ਆਪ ਹੀ ਮਿਲ ਗਈ ਆ ਚਾਹ।
ਖੋਆ ਨਹੀਂ, ਬਿਸਕਿਟ ਹੈਗੇ ਆ, ਟੁੱਟ ਭੱਜ ਗਏ ਹਨ। ਹਾਂ, ਕੀ ਕਵਾਂ ਭੈਣ ਭਰਾਵੋ, ਗੁਰਪਿੰਦਰ ਬਣਾ ਕੇ ਲਿਆਈ ਚਾਹ। ਤੇਰੇ ਇੱਥੇ ਵਾਲ ਲੱਗੇ ਕਿ ਜੀ ਡਈ ਆ ਤੂੰ।
ਕੀ ਦਿੰਨੀ ਆ, ਦੁੱਧੂ ਪੀ ਲਾ।
ਨਹੀਂ ਹਾਲ ਨਹੀਂ ਨਾ ਬਣਾਉਂਦੀ, ਫਿਰ ਇਹੀ ਗੁੱਸਾ ਚੜ ਜਾਂਦਾ ਮੈਨੂੰ ਫਿਰ।
ਹਮ।
ਮੁੰਡਾ। ਭੈਣ ਭਰਾਵੋ, ਆ ਮੈਂ ਡਈ ਆ ਬਿਸਕੁਟ ਖੋਲਣ।
ਨਾ ਖੋਲਾਂ ਮੈਂ ਤੁਹਾਡੇ ਕੋਲ ਖੋਲਾਂ।
ਪੂਰਾ ਖੋਲ ਦਿੰਨੀ ਫਿਰ ਪੈਕਟ। ਇਹ ਲੰਬੇ ਵਾਲੇ ਸੀ ਤੇ ਮੈਂ ਪਹਿਲਾਂ ਨਾ ਹੋਰ ਲਏ ਸੀ, ਪੀਲਾ ਜਿਹੜਾ ਨਹੀਂ ਨਾ ਵਿੱਚ ਵੇਸਣ ਹੁੰਦਾ, ਪਹਿਲਾਂ ਮੈਂ ਉਹ ਲਏ, ਵੇਸਣ ਵਾਲੇ ਹੁੰਦੇ ਨਾ, ਉਹ ਜ਼ਿਆਦਾ ਸਵਾਦ ਹੁੰਦੇ, ਤੇ ਮੈਂ ਉਹ ਛੱਡ ਦਿੱਤੇ, ਮੈਂ ਕਿਹਾ ਇਹ ਰਹਿਣ ਦੇ।
ਆਹੋ। ਹਮ।
ਉਹ ਕਿੱਦਾਂ ਦਾ?
ਇੱਕ ਦਾ ਮੰਮੀ ਕੀ ਬਣਨਾ, ਇੱਕ ਹੋਰ ਦੇ ਆ ਲੋ।
ਥੱਕ ਗਈ ਆ।
ਅਗੜੇ ਦਿੰਨੀ ਮੇਰੀ ਚਾਹ ਤੱਤੀ ਹੈ ਜੀ।
ਆ ਲਿਆ ਸੁੱਟੇ ਆ, ਕੁੜੀ ਨੇ ਸੁੱਟੇ ਸੀ। ਇਹ ਵੀ ਪੰਜਾਹ ਰੁਪਏ ਦਾ ਸੀ ਇਹ ਵੀ। ਚੱਲ ਮੈਂ ਬਸ। ਤੇ ਭੈਣ ਭਰਾਵੋ, ਚਾਹ ਹੀ ਪੀ ਲਈ ਸੀ ਤੇ ਬਾਹਰ ਨਾ ਮੈਂ ਵੇਖਣ ਡਈ, ਮਤਲਬ ਗੇਟ ਦੇ ਵਿੱਚੋਂ ਦੀ ਨਾ ਮੈਨੂੰ ਦਿਖਣਾ ਵੀ ਜਿੱਦਾਂ ਨਾ ਸਾਹਮਣੇ ਕੋਈ ਨਾ ਕੁਛ ਕਰਨ ਡਿਆ ਏ, ਤੇ ਮੈਂ ਕਿਹਾ ਪਤਾ ਨਹੀਂ ਕੀ ਆ ਉਹ। ਮੁੜ ਕੇ ਮੈਂ ਵੇਖਿਆ ਵੀ ਇਹ ਨਾ ਸਾਡੇ ਪਿੰਡੇ ਵੀ ਵੀਡੀਓ ਬਣਾਉਂਦੇ ਆ, ਤੇ ਮੈਂ ਇਹਨਾਂ ਦੀਆਂ ਵੀਡੀਓ ਵੇਖਦੀ ਹੁੰਦੀ ਆ, ਮੇਰਾ ਭਰਾ ਵੀ ਵੇਖਦਾ, ਬੜਾ ਮਜ਼ਾ ਆਉਂਦਾ। ਇਹਨਾਂ ਦੇ ਚੈਨਲ ਦਾ ਨਾਮ ਪਤਾ ਨਹੀਂ ਕੀ, ਸੰਧੂ ਸੰਧੂ ਮਿਸਟਰ ਸੰਧੂ ਇਦਾਂ ਕਰਕੇ ਇਹਨਾਂ ਦੇ ਚੈਨਲ ਦਾ ਨਾਮ ਆ, ਪਰ ਮਜ਼ਾ ਬੜਾ ਆਉਂਦਾ। ਇੰਨੀਆਂ ਸੋਹਣੀਆਂ ਇਹਨਾਂ ਦੀਆਂ ਮੈਨੂੰ ਵੀਡੀਓ ਲੱਗਦੀਆਂ ਨਾ, ਮਤਲਬ ਦੋ ਤਿੰਨ ਇਹਨਾਂ ਦੇ ਵਿੱਚ ਜਿਹੜੇ ਜਿਨ੍ਹਾਂ ਦਾ ਇੱਕ ਤੇ ਸਾਡੇ ਪਿੰਡ ਦਾ ਹੀ ਮੁੰਡਾ ਹੈ ਨਾ, ਇਹ ਵੀ ਇਹ- ਇਹਦੇ ਵੀ ਇਹ ਵੀ ਡਿਆ ਹੁੰਦਾ ਹੈ ਨਾ ਵਿੱਚ, ਮੈਨੂੰ ਬੜਾ ਮਜ਼ਾ ਆਉਂਦਾ। ਪਤਾ ਨਹੀਂ ਹੁਣ ਇਦਾਂ ਕਿਸੇ ਦੀ ਬਣਾਉਣੀ ਚਾਹੀਦੀ ਕਿ ਨਹੀਂ, ਪਰ ਉਹਦਾ ਨਾ ਬੜਾ ਮਜ਼ਾ ਆਉਂਦਾ ਇਹਨਾਂ ਦੀ ਵੀਡੀਓ ਵੇਖਣ ਦਾ। ਤੇ ਮੈਂ ਤੁਹਾਨੂੰ ਚੈਨਲ ਦਾ ਨਾਮ ਦੱਸਾਂਗੀ। ਸੱਚ ਭੈਣ ਭਰਾ, ਤੁਹਾਡੀ ਇੱਕ ਨਾ ਮੈਨੂੰ ਕਮੈਂਟ ਆਇਆ ਸੀ ਵੀ ਤੁਹਾਡੀ ਭਾਬੀ ਨੇ ਬਹਿ ਕੇ ਕਿਉਂ ਨਹੀਂ ਧਾਰ ਕੱਢਦੀ, ਉਹ ਬੜੀ ਉਂਤਰੀ ਮੱਝ ਆ। ਆ ਵੇਖਿਆ ਨਾ ਕੀ ਬਣਿਆ, ਤਾਂ ਕਰਕੇ ਬਹਿ ਕੇ ਨਹੀਂ ਧਾਰ ਕੱਢਦੀ ਇਹ। ਇਸ ਕਰਕੇ ਨਾ ਉਹ ਬਹਿੰਦੀ ਨਹੀਂ ਆ ਵੀ ਉਹ ਕਿਤੇ ਮੱਝ ਮੇਰੇ ਉੱਪਰੋਂ ਦੀ ਚੜ੍ਹ ਨਾ ਜਾਏ ਵੀ ਹਨਾ ਸੱਟ ਨਾ ਲੱਗ ਜੇ, ਤਾਂ ਕਰਕੇ ਹੈ ਨਾ ਬਹੂ ਰਾਣੀ। ਹੂੰ, ਕੱਲ ਵਾਲੇ ਲੱਛਣ ਕਰਨ ਡਈ ਮੱਝ। ਭੈਣ ਭਰਾ, ਕੀ ਕਰੇ ਬੰਦਾ, ਇਹਨਾਂ ਦੀ ਮੱਝ ਨਹੀਂ ਮਿਲਦੀ। ਤੇ ਇੱਥੇ ਭੈਣ ਭਰਾਓ ਪਤਾ ਕੀ, ਉਹ ਡਈਆਂ ਸੀਗੀਆਂ, ਗੁਰਪਿੰਦਰ ਦੇ ਨਾਲ ਲੱਗੀ ਸੀ ਮਹਿਕ ਧਾਰ ਕਢਾਉਣ, ਪਰ ਫਿਰ ਮਹਿਕ ਕੋਲੋਂ ਨਾ ਉਹ ਡਰਦੀ ਨਹੀਂ ਹੈ, ਮਹਿਕ ਫੋਨ ਲੈ ਕੇ ਵੇਂਹਦੀ ਰਹਿੰਦੀ, ਤੇ ਇਸ ਕਰਕੇ ਫਿਰ ਮੈਂ ਗਈ ਹਾਂ, ਮੈਂ ਕਿਹਾ ਚੱਲ ਲਿਆ ਮੈਂ ਧਾਰ ਕਢਾਉਂਦੀ ਹਾਂ। ਪਰ ਮਹਿਕ ਨੂੰ ਵੀ ਬੜਾ ਸ਼ੌਂਕ ਆਇਆ ਦਾ ਅੱਜ ਕੱਲ੍ਹ, ਉਹ ਕਹਿੰਦੀ ਨਹੀਂ ਮੈਂ ਕਢਾਉਂਦੀ ਹਾਂ, ਨਹੀਂ ਮੈਂ ਹੀ ਕਢਾਉਂਦੀ ਹਾਂ। ਤੇ ਉੱਧਰੋਂ ਸੈਮਰੀ ਨੂੰ ਵੀ ਬੜਾ ਸ਼ੌਂਕ ਜਾਗਿਆ ਦਾ, ਤੇ ਮੈਨੂੰ ਡਰ ਲੱਗਦਾ ਵੀ ਕਿਤੇ ਇਹ ਨਾ ਹੋਏ ਵੀ ਮੱਝ ਸਾਰਿਆਂ ਦੇ ਉੱਤੋਂ ਲੰਘ ਜੇ, ਪਰ ਉਹ ਕਹਿੰਦੇ ਉਹ ਬੜਾ ਹੀ ਜ਼ਿਆਦਾ ਤੰਗ ਕਰਦੀ ਆ ਮੱਝ, ਬਹੁਤ ਜ਼ਿਆਦਾ ਤੰਗ ਕਰਦੀ ਆ। ਤੇ ਸੈਮਰੀ ਨੂੰ ਵੀ ਆਖੇ ਨਹੀਂ ਲੱਗਦੀ, ਇਹਨੂੰ ਕਹਿੰਦੀ ਤੂੰ ਥੋੜ੍ਹੀ ਜਿਹੀ ਦੂਰ ਰਿਹਾ ਕਰ, ਦੂਰ ਰਿਹਾ ਕਰ। ਉਹ ਜਦੋਂ ਮੱਝ ਨੱਚਦੀ ਆ ਤੇ ਸਾਰੀ ਖੁਰਲੀ ਤੇ ਨੱਚਦੀ ਆ ਉਹ, ਇੰਨਾ ਮਤਲਬ ਖਤਰਨਾਕ ਜਾਨਵਰ ਆ ਨਾ ਜਿਹੜੀ ਆ ਸਾਡੀ ਮੱਝ ਆ, ਵੀ ਏਦਾਂ ਦਾ ਹੁਣ ਤੱਕ ਅਸੀਂ ਕੋਈ ਏਦਾਂ ਦੀ ਮੱਝ ਨਹੀਂ ਵੇਖੀ ਜਿੱਦਾਂ ਦੀ ਇਹ ਆ। ਇੰਨਾ ਦੁਖੀ ਕਰਦੀ ਆ ਉਹਨਾਂ ਨੂੰ ਹਨਾ।
ਤੇ ਉਹ ਤੇ ਵਿਚਾਰੀ ਸਾਡੀ ਇਹਦੀ ਹੈ ਨਾ ਗੁਰਪਿੰਦਰ ਦੀ ਬਹਾਦਰੀ ਆ ਵੀ ਇਹ ਮੱਝ ਦੀ ਧਾਰ ਕੱਢ ਲੈਂਦੀ, ਨਹੀਂ ਤੇ ਚੰਗਾ ਭਲਾ ਬੰਦਾ ਵੀ ਡਰਦਾ ਕੱਢਣ ਤੋਂ। ਤੇ ਇੱਥੇ ਹਜੇ ਅਸੀਂ ਜਾ ਕੇ ਮੱਝ ਦੀ ਧਾਰ ਕੱਢ ਕੇ ਰੋਟੀ ਬਣਾਉਣੀ, ਫਿਰ ਸੈਰ ਕਰਨ ਜਾਣਾ ਸੀ ਤੇ ਉਹ ਇਹਨੇ ਝਾੜੂ ਲਾਉਣਾ ਸੀ ਗੁਰਪਿੰਦਰ ਨੇ। ਮੈਂ ਚੱਲ ਲਿਆ ਫਿਰ ਇੱਦਾਂ ਕਰਦੀ ਆ ਵੀ ਮੈਂ ਨਾ ਝਾੜੂ ਤੈਨੂੰ ਲਾ ਦਿੰਦੀ ਆ ਇੱਥੇ ਹਵੇਲੀ ਦੇ ਵਿੱਚ, ਤੇ ਤੂੰ ਫਿਰ ਜਾ ਕੇ ਰੋਟੀ ਬਣਾ ਲਾ, ਤੇ ਰੋਟੀ ਬਣਾ ਕੇ ਨਾ ਤੇ ਫੇਰ ਜਾਵਾਂਗੀ ਆ ਸੈਰ ਕਰਨ। ਤੇ ਉਹ ਵਿਚਾਰੀ ਮੱਝ ਹੀ ਧਾਰ ਕੱਢਦੀ, ਕਿੰਨਾ ਚਿਰ ਮੱਝ ਦੀ ਲਾ ਹਟਦੀ ਆ, ਤੇ ਮੱਝ ਨੇ ਦਸ ਫੇਰੇ ਤੇ ਉਹਨੇ ਉੱਠਣਾ ਹੁੰਦਾ ਵਾ, ਧਾਰ ਕੱਢਦੀ ਆ ਤੇ ਫਿਰ ਬਹਿਣਾ ਹੁੰਦਾ ਏ, ਵਿੱਚ ਕਦੀ ਟੀਕਾ ਲਾਉਣ ਲੱਗ ਪੈਂਦੀ ਆ ਮੱਝ ਨੂੰ, ਮਤਲਬ ਵੀ ਬਹੁਤ ਪਰੇਸ਼ਾਨੀ ਆ।